ਇੰਸਟਾ ਤੇ ਰੀਲ ਬਣਾਉਂਦੀ ਆ ਭਾਬੀ ਕੱਦੂ ਵਰਗੀ, ਕਈਆਂ ਨੂੰ ਨਾਚ ਨਚਾਉਂਦੀ ਆ ਭਾਬੀ ਕੱਦੂ ਵਰਗੀ। ਮੇਰੇ ਬਾਈ ਔਰ ਮੇਰੇ ਵੀਰ ਔਰ ਦਿਲਜੀਤ ਦੇ ਨਾਲ ਆ ਕੇ ਤਾਂ ਭਾਬੀ ਦੀ ਮੈਂ ਕਹਿੰਦਾ ਹੋਰ ਬੱਲੇ ਬੱਲੇ ਹੋ ਗਈ।
ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ।
ਮੈਂ ਬਹੁਤ ਵੱਡਾ ਸਟਾਰ ਆ ਜਾਂ ਕਲਾਕਾਰ ਆ, ਔਰ ਜਿਸ ਤਰ੍ਹਾਂ ਆਮ ਇਨਸਾਨ ਮਿਲਦਾ ਨਾ, ਉਦਾਂ ਹੀ ਦਿਲਜੀਤ ਭਾਜੀ ਸਾਨੂੰ ਮਿਲੇ ਆ।
ਲੋਕ ਦੇਖ ਰਹੇ ਆ ਭਾਬੀ ਨੂੰ ਦਿਲਜੀਤ ਦੋਸਾਂਝ ਦੇ ਨਾਲ ਸਪੈਸ਼ਲ ਲਿਖ ਕੇ ਪੋਸਟ ਉਹ ਪਾਉਂਦੇ ਆ। ਕਿਵੇਂ ਲੱਗਾ ਉਹਨਾਂ ਦੇ ਨਾਲ ਮਿਲ ਕੇ, ਦਿਲ ਕਿਹੋ ਜਿਹਾ ਲੱਗਾ ਉਹਨਾਂ ਦਾ?
ਮੈਂ ਉਹਨਾਂ ਦੀ ਐਡੀ ਵੱਡੀ ਫੈਨ ਸੀ ਨਾ, ਬਹੁਤ ਜ਼ਿਆਦਾ ਵੱਡੀ ਫੈਨ ਸੀ, ਤੇ ਮੈਂ ਕਿਹਾ ਵੀ ਮੈਂ ਤਾਂ ਉਹਨਾਂ ਨੂੰ ਮਿਲਣਾ ਹੀ ਮਿਲਣਾ ਵਾ।
ਮਤਲਬ ਜਿਹੜਾ ਇੱਕ ਸੋਸ਼ਲ ਮੀਡੀਆ ਤੋਂ ਬਹੁਤ ਦੂਰੀ ਬਣ ਗਈ ਸੀ, ਪ੍ਰਭਾਵ ਜਿਹੜਾ ਕਿਤੇ ਨਾ ਕਿਤੇ ਲੱਗਦਾ ਘੱਟ ਹੋ ਗਿਆ ਸੀ, ਲੋਕਾਂ ਨੇ ਸੁਣਨਾ ਛੱਡਤਾ ਸੀ ਜਾਂ ਫਿਰ ਤੁਸੀਂ ਖੁਦ ਹੀ ਦੂਰੀ ਬਣਾ ਲਈ ਸੀ?
ਨਾ ਜੀ ਨਾ, ਤੁਹਾਡੇ ਕੰਨ ਬੋਲੇ ਸੀਗੇ। ਅਸੀਂ ਤਾਂ ਉਦਾਂ ਹੀ ਚੱਲਦੇ ਆ। ਅੱਜ ਵੀ ਭਾਬੀ ਲੋਕਾਂ ਦੇ ਦਿਲਾਂ 'ਚ ਵਸੀ ਹੋਈ ਆ ਦਿਓਰਾਂ ਦੇ, ਠੀਕ ਆ ਨਾ? ਭਾਬੀ ਮਰ ਵੀ ਜਾਊਗੀ ਨਾ ਤੇ ਤਾਂ ਵੀ ਅੱਖਾਂ ਚੁੰਮੇ
ਚੁੰਮੇ ਆਉਣਗੇ ਕਬਰਾਂ ਦੇ ਵਿੱਚੋਂ। ਪਰ ਮੈਂ ਤਾਂ ਸਭ ਨੂੰ ਇਹੀ ਕਹੂੰਗਾ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਇਹ ਜ਼ਿੰਦਗੀ ਕੁਛ ਦਿਨ ਦੀ ਆ, ਪਤਾ ਨਹੀਂ ਕਦੋਂ ਅੱਖਾਂ ਮੀਚ ਜਾਣੀਆਂ, ਕਦੋਂ ਅੱਖਾਂ ਮੀਚ ਜਾਣੀਆਂ।
ਕਿਤੇ ਨਾ ਕਿਤੇ ਲੱਗਦਾ ਕਿ ਲੋਕਾਂ ਨੂੰ ਆਪਾਂ ਹਸਾਉਂਦੇ ਆ, ਪਰ ਮਨ ਦੇ ਵਿੱਚ ਸਾਡੇ ਵੀ ਗਮ ਬਹੁਤ ਛੁਪੇ ਹੋਏ ਆ।
ਹਾਂ ਬੇਟੇ, ਹਾਂ। ਕਹਿਣ ਦੇ ਮਤਲਬ ਆਪ ਦੁਖੀ ਰਹਿ ਕੇ ਦੂਜੇ ਨੂੰ ਹਸਾਉਂਦੇ ਆ, ਫਿਰ ਵੀ ਲੋਕ ਸਾਨੂੰ ਗਲਤ ਬੋਲਦੇ ਆ ਜਾਂ ਕਮੈਂਟ ਕਰਦੇ ਆ, ਪਰ ਨਹੀਂ।
ਜਿਹੜੇ ਮੀਆਂ ਬੀਬੀ ਹੁੰਦੇ ਨਾ, ਭਾਵੇਂ ਲੱਖ ਪੁੱਤ ਧੀਆਂ ਹੋਣ, ਆਪਾਂ ਦੁੱਖ ਨਹੀਂ ਦੱਸ ਸਕਦੇ ਕਿਸੇ ਨੂੰ ਵੀ, ਠੀਕ ਹੈ ਨਾ? ਜੇ ਇਹਨਾਂ ਨੂੰ ਕੁਝ ਹੋ ਗਿਆ, ਜਿਉਂਦੇ ਅਸੀਂ ਆ, ਚੇਤੇ ਕਰ ਕਰਕੇ ਰੋਣਾ ਹੀ ਰੋਣਾ ਵਾ। ਜੇ ਮੈਨੂੰ ਕੁਝ ਹੋ ਗਿਆ, ਇਹਨਾਂ ਨੇ ਚੇਤੇ ਕਰ ਕਰਕੇ ਰੋਣਾ ਹੀ ਰੋਣਾ ਵਾ।
ਰੋਇਆ ਕਰੇਂਗੀ ਨਾਲੇ ਹੱਸਿਆ ਕਰੇਂਗੀ, ਗੱਲਾਂ ਮੇਰੀਆਂ ਜਦੋਂ ਤੂੰ ਦੱਸਿਆ ਕਰੇਂਗੀ, ਰੋਇਆ ਕਰੇਂਗੀ ਨਾਲੇ ਹੱਸਿਆ ਕਰੇਂਗੀ।
ਤੇ ਜਦੋਂ ਲੋਕਾਂ ਨੂੰ ਹਸਾਉਂਦੇ ਹੋ ਤਾਂ ਬਹੁਤ ਸਾਰਾ ਨੈਗੇਟਿਵ ਫੇਮ ਜਿਹੜਾ ਉਹਦਾ ਸਾਹਮਣਾ ਕਰਨਾ ਪੈਂਦਾ, ਫਰਕ ਪੈਂਦਾ, ਲੋਕ ਗਾਲਾਂ ਕੱਢਦੇ ਆ, ਜੋ ਕੁਝ ਗਲਤ ਵੀ ਕਹਿੰਦੇ ਆ।
ਅੱਜ ਤਾਂ ਕੁੱਤੇ ਰੱਖੇ ਹੋਏ ਆ ਭੌਂਕਣ ਵਾਸਤੇ, ਭੌਂਕੀ ਜਾਣ। ਭਾਬੀ ਤਾਂ ਸ਼ੇਰਨੀ ਆ, ਸ਼ੇਰਨੀ।
ਤੇ ਕੌਨਫੀਡੈਂਸ ਇਹ ਇੰਨਾ ਅੰਦਰ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਪੁੱਤ ਕੋਠੇ ਤੇ ਪਿਆ ਸੀਗਾ, ਉੱਥੋਂ ਚੱਕ ਲਈ ਸੀਗੀ ਮੈਂ।
ਚੁੰਮਿਆਂ ਵਾਲੀ ਭਾਬੀ, ਇਹ ਜਿਹੜਾ ਟੈਗ ਆ, ਇਹ ਕਿਤੇ ਨਾ ਕਿਤੇ ਇਹ ਟੈਗ ਤੁਹਾਨੂੰ ਤੁਸੀਂ ਆਪਣੇ ਆਪ ਨੂੰ ਖੁਦ ਦਿੱਤਾ ਜਾਂ ਲੋਕਾਂ ਨੇ ਤੁਹਾਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ? ਇਹ ਲਾਈਨ ਕਿਹਨੇ ਦਿੱਤੀ ਕਿ ਚੁੰਮਿਆਂ ਵਾਲੀ ਭਾਬੀ?
ਮੈਂ ਕਿਹਾ ਅੱਜ ਕੀ ਦਿਨ ਆ? ਕਹਿੰਦੀ ਜੁਮਾ। ਮੈਂ ਕਿਹਾ ਆ ਚੱਕ ਅੱਖ ਤੇ ਆ ਚੱਕ ਚੁੰਮਾ। ਮੈਂ ਕਿਹਾ ਯਾਰ ਜਿੰਦਿਆ, ਆਪਾਂ ਤਾਂ ਐਵੇਂ ਅੰਦਰ ਵੜ ਕੇ ਬੈਠੇ ਰਹੇ, ਠੀਕ ਹੈ ਨਾ? ਲੋਕੀ ਤਾਂ ਪਿਆਰ ਹੀ ਬਹੁਤ ਕਰਦੇ ਆ। ਇਸ ਕਰਕੇ ਰਣਜੀਤ ਕੌਰ ਭਾਬੀ ਦਾ ਜਿਹੜਾ ਅੱਖ ਚੁੰਮਾ ਇਹ, ਠੀਕ ਹੈ ਨਾ, ਇਹ ਸਾਨੂੰ ਜੁਮੇ ਵਾਲੇ ਦਿਨ ਹੀ ਮਿਲਿਆ ਸੀ।
ਆ ਲੈ ਅੱਖ, ਆ ਲੈ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ।
ਪੂਰਾ ਰੰਗ ਬੰਨ੍ਹ ਦਿੰਦੇ ਆ, ਪਰ ਹਸਾਉਣ ਦੀ ਇੱਕ ਕਲਾ ਵਾ ਜਿਹੜੀ ਕਿਤੇ ਨਾ ਕਿਤੇ ਕਮਾਈ ਦਾ ਸਾਧਨ ਬਣ ਗਈ ਹੈ।
ਜੇ ਰੋਟੀ ਪਾਣੀ ਦਾ ਸਾਧਨ ਨਾ ਹੁੰਦਾ, ਹੁਣ ਨੂੰ ਕਦੀਆਂ ਰੀਲਾਂ ਬਣਾਉਣੀਆਂ ਛੱਡੀਆਂ ਹੁੰਦੀਆਂ ਵੀ ਭਾਈ ਜਾ ਕੇ ਕੰਮ ਕਰੋ, ਫੇਰ ਹੀ ਰੋਟੀ ਮਿਲਣੀ ਆਪਾਂ ਨੂੰ।
ਨਾਲੇ ਨੱਚੇ ਨਾਲੇ ਸਭ ਨੂੰ ਨਚਾਵੇ, ਭਾਬੀ ਏ ਡੋਰੇਮੋਨ ਵਰਗੀ, ਭਾਬੀ ਏ ਡੋਰੇਮੋਨ ਵਰਗੀ।
ਬਹੁਤ ਮਤਲਬ ਵੀਡੀਓ ਜਾਂ ਇਦਾਂ ਦਾ ਕਿਹੜਾ ਕੰਟੈਂਟ ਸੀ ਜਿਹਨੇ ਮਜਬੂਰ ਕੀਤਾ ਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣੀਆਂ, ਮੈਂ ਇਸੇ ਲਾਈਨ ਦੇ ਵਿੱਚ ਜਾਣਾ?
ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ, ਹਾਏ ਮੇਰਾ ਜੁਮਾ, ਹਾਏ ਮੇਰਾ ਚੁੰਮਾ।
ਭਾਬੀ ਬੋਲ, ਭਾਬੀ ਨੱਚ, ਭਾਬੀ ਨੱਚ, ਭਾਬੀ ਨੱਚ, ਭਾਬੀ ਨੱਚਣ ਲੱਗ ਗਈ।
ਕਹਿੰਦੇ ਕਾਮੇਡੀ ਇੱਕ ਐਦਾਂ ਦੀ ਕਲਾ ਹੈ ਜਿਹੜੀ ਰੋਂਦੇ ਬੰਦੇ ਨੂੰ ਵੀ ਹਸਾ ਦਿੰਦੀ ਹੈ, ਤੇ ਕਾਮੇਡੀ ਕਰਨ ਵਾਲੇ ਜਿਹੜੇ ਕਲਾਕਾਰ ਹੁੰਦੇ ਨੇ, ਬਹੁਤ ਵਾਰ ਲੋਕਾਂ ਦਾ ਵਿਤਕਰਾ ਉਹਨਾਂ ਨੂੰ ਸਹਿਣਾ ਪੈਂਦਾ ਹੈ, ਪਰ ਬਹੁਤ ਸਾਰੇ ਲੋਕਾਂ ਦੀ ਇਸ ਕਲਾ ਨੂੰ ਸਤਿਕਾਰ ਵੀ ਦਿੱਤਾ ਜਾਂਦਾ ਹੈ। ਤੇ ਇਸੇ ਸਦਕਾ ਮੈਂ ਗੱਲਬਾਤ ਕਰਨਾ ਚਾਹੂੰਗੀ ਚੁੰਮਿਆਂ ਵਾਲੀ ਭਾਬੀ ਨਾਮ ਦੇ ਨਾਲ ਮਸ਼ਹੂਰ ਰਣਜੀਤ ਕੌਰ ਜੀ ਤੇ ਉਹਨਾਂ ਦਾ ਪੂਰਾ ਪਰਿਵਾਰ। ਤੁਹਾਡਾ ਸਭ ਦਾ ਸਵਾਗਤ ਹੈ NATION POST ਚੈਨਲ ਤੇ।
ਜੀ। ਇੰਸਟਾ ਤੇ ਰੀਲ ਬਣਾਉਂਦੀ ਆ ਭਾਬੀ ਕੱਦੂ ਵਰਗੀ, ਕਈਆਂ ਨੂੰ ਨਾਚ ਨਚਾਉਂਦੀ ਆ ਭਾਬੀ ਕੱਦੂ ਵਰਗੀ। ਇਹ ਜਿਹੜੀ ਤੁਹਾਡੀ ਭਾਬੀ ਆ ਨਾ, ਚੱਪਣ ਕੱਦੂ ਜ਼ਿਆਦਾ ਵਾ, ਕੱਦੂ ਘੱਟ ਆ ਕਿ ਨਹੀਂ? ਬੱਲੇ ਬੱਲੇ ਕਰਾਈ ਪਈ ਆ ਅੱਜ ਕੱਲ। ਮੇਰੇ ਬਾਈ ਔਰ ਮੇਰੇ ਵੀਰ ਔਰ ਦਿਲਜੀਤ ਦੇ ਨਾਲ ਆ ਕੇ ਤਾਂ ਭਾਬੀ ਦੀ ਮੈਂ ਕਹਿੰਦਾ ਹੋਰ ਬੱਲੇ ਬੱਲੇ ਹੋ ਗਈ, ਠੀਕ ਆ ਨਾ? ਔਰ ਐਸੇ ਕਲਾਕਾਰ ਵੀ ਹੋਣੇ ਚਾਹੀਦੇ ਆ ਵੀ ਜਿਨ੍ਹਾਂ ਨੂੰ ਕਹਿਣ ਦੇ ਮਤਲਬ ਹੰਕਾਰ ਨਹੀਂ ਹੋਣਾ ਚਾਹੀਦਾ। ਇਹ ਭਾਜੀ ਸਾਡੇ ਦਿਲਜੀਤ ਸੀ, ਜਿਨ੍ਹਾਂ ਨੂੰ ਕਹਿਣ ਦੇ ਮਤਲਬ ਇਹ ਚੀਜ਼ਾਂ ਦਾ ਕੋਈ ਮਤਲਬ ਨਹੀਂ, ਮੈਂ ਬਹੁਤ ਵੱਡਾ ਸਟਾਰ ਆ ਜਾਂ ਕਲਾਕਾਰ ਆ। ਔਰ ਜਿਸ ਤਰ੍ਹਾਂ ਆਮ ਇਨਸਾਨ ਮਿਲਦਾ ਨਾ, ਉਦਾਂ ਹੀ ਦਿਲਜੀਤ ਭਾਜੀ ਸਾਨੂੰ ਮਿਲੇ ਆ, ਬਹੁਤ ਪਿਆਰ ਨਾਲ ਮਿਲੇ।
ਬਹੁਤ ਪਿਆਰ ਕਰਦੇ।
ਸੋ ਬਿਲਕੁਲ ਤੁਹਾਡੀਆਂ ਫੋਟੋਜ਼ ਵਾਇਰਲ ਹੋ ਰਹੀਆਂ ਵਾ, ਵੀਡੀਓਜ਼ ਵਾਇਰਲ ਹੋ ਰਹੀਆਂ, ਇਸ ਵੇਲੇ ਟ੍ਰੈਂਡਿੰਗ ਤੇ ਚੱਲ ਰਹੀਆਂ ਵਾ, ਮਤਲਬ ਲੋਕ ਦੇਖ ਰਹੇ ਆ ਭਾਬੀ ਨੂੰ ਦਿਲਜੀਤ ਦੋਸਾਂਝ ਦੇ ਨਾਲ ਸਪੈਸ਼ਲ ਲਿਖ ਕੇ ਪੋਸਟ ਉਹ ਪਾਉਂਦੇ ਆ। ਕਿਵੇਂ ਲੱਗਾ ਉਹਨਾਂ ਦੇ ਨਾਲ ਮਿਲ ਕੇ, ਦਿਲ ਕਿਹੋ ਜਿਹਾ ਲੱਗਾ ਉਹਨਾਂ ਦਾ?
ਬਹੁਤ ਵਧੀਆ ਲੱਗਾ ਦਿਲ ਉਹਨਾਂ ਦਾ, ਠੀਕ ਹੈ ਨਾ? ਤੇ ਮੈਂ ਉਹਨਾਂ ਦੀ ਐਡੀ ਵੱਡੀ ਫੈਨ ਸੀ ਨਾ, ਬਹੁਤ ਜ਼ਿਆਦਾ ਵੱਡੀ ਫੈਨ ਸੀਗੀ, ਤੇ ਮੈਂ ਕਿਹਾ ਵੀ ਮੈਂ ਤਾਂ ਉਹਨਾਂ ਨੂੰ ਮਿਲਣਾ ਹੀ ਮਿਲਣਾ ਵਾ। ਤੇ ਬਸ ਮੈਨੂੰ ਮਿਲ ਗਏ, ਭਾਵੇਂ ਸੁਪਨੇ ਚ ਆ ਕੇ ਮਿਲ ਗਏ। ਸੁਪਨੇ ਲਏ ਸੀ ਮੈਂ ਉਹਨਾਂ ਦੇ, ਮੈਂ ਕਿਹਾ ਮੈਂ ਦਿਲਜੀਤ ਦੋਸਾਂਝ ਜੀ ਨੂੰ ਮਿਲਣਾ ਵਾ, ਤਾਂ ਸੱਚੀ ਮੁੱਚੀ ਮੈਨੂੰ ਮਿਲ ਗਏ ਆ।
ਇੱਛਾ ਪੂਰੀ ਹੋ ਗਈ ਹੈ।
ਇੱਛਾ ਪੂਰੀ ਹੋ ਗਈ ਆ।
ਹਾਂ। ਇੰਨਾ ਭਾਬੀ ਇੱਕ ਕੌਨਫੀਡੈਂਸ ਇਹ ਇੰਨਾ ਅੰਦਰ ਕਿੱਥੋਂ ਲੈ ਕੇ ਆਉਂਦੇ ਹੋ? ਮਤਲਬ ਕਿਸੇ ਨੇ ਸਟੇਜ ਤੇ ਵੀ ਬੋਲਣਾ, ਕੋਈ ਕਲਾਕਾਰ ਜਿਹੜਾ ਵਾ ਉਹ ਮਤਲਬ ਕਿਸੇ ਨਾਲ ਗੱਲ ਵੀ ਕਰਨੀ ਵੱਡੇ ਸਟਾਰ ਦੇ ਸਾਹਮਣੇ, ਮਤਲਬ ਖੁੱਲ ਕੇ ਆਪਣੇ ਦਿਲ ਦੀ ਗੱਲ ਰੱਖ ਦੇਣੀ, ਇੰਨਾ ਕੌਨਫੀਡੈਂਸ ਕਿੱਥੋਂ ਆਉਂਦਾ ਵਾ?
ਇਹ ਪੁੱਤ ਕੋਠੇ ਤੇ ਪਿਆ ਸੀਗਾ, ਉੱਥੋਂ ਚੱਕ ਲਿਆਈ ਸੀਗੀ ਮੈਂ, ਤੇ ਤਾਂ ਮੇਰੇ ਵਿੱਚ ਆਉਂਦਾ ਸੀਗਾ।
ਨਹੀਂ ਨਹੀਂ, 2.5 ਰੁਪਏ ਵਿੱਚ ਮਿਲਦਾ ਪਿਆ ਸੀ ਤਾਂ ਲੈ ਲਿਆ ਸੀ।
ਸੋ ਬਿਲਕੁਲ ਪੂਰਾ ਰੰਗ ਬੰਨ੍ਹ ਦਿੰਦੇ ਆ, ਪਰ ਹਸਾਉਣ ਦੀ ਇੱਕ ਕਲਾ ਵਾ ਜਿਹੜੀ ਕਿਤੇ ਨਾ ਕਿਤੇ ਕਮਾਈ ਦਾ ਸਾਧਨ ਬਣ ਗਈ ਹੈ।
ਹਾਂਜੀ ਹਾਂਜੀ, ਕਮਾਈ ਦਾ ਸਾਧਨ ਬਣੀ ਹੋਈ ਹੈ, ਤਾਂ ਹੀ ਰੋਟੀ ਪਾਣੀ ਖਾ ਰਹੇ ਆ, ਤਾਂ ਹੀ ਚੱਲ ਰਹੇ ਆ, ਠੀਕ ਹੈ ਨਾ? ਜੇ ਰੋਟੀ ਪਾਣੀ ਦਾ ਸਾਧਨ ਨਾ ਹੁੰਦਾ, ਹੁਣ ਨੂੰ ਕਦੀਆਂ ਰੀਲਾਂ ਬਣਾਉਣੀਆਂ ਛੱਡੀਆਂ ਹੁੰਦੀਆਂ ਵੀ ਭਾਈ ਜਾ ਕੇ ਕੰਮ ਕਰੋ, ਫੇਰ ਹੀ ਰੋਟੀ ਮਿਲਣੀ ਆਪਾਂ ਨੂੰ।
ਅੱਛਾ, ਜਦੋਂ ਲੋਕਾਂ ਨੂੰ ਹਸਾਉਂਦੇ ਹੋ ਤਾਂ ਬਹੁਤ ਸਾਰਾ ਨੈਗੇਟਿਵ ਫੇਮ ਜਿਹੜਾ ਉਹਦਾ ਸਾਹਮਣਾ ਕਰਨਾ ਪੈਂਦਾ, ਫਰਕ ਪੈਂਦਾ? ਲੋਕ ਗਾਲਾਂ ਕੱਢਦੇ ਆ, ਜੋ ਕੁਝ ਗਲਤ ਵੀ ਕਹਿੰਦੇ ਆ?
ਨਾ ਜੀ ਨਾ, ਕੋਈ ਫਰਕ ਨਹੀਂ ਪੈਂਦਾ, ਗਾਲਾਂ ਕੱਢਣ, ਕੁਛ ਕਰਨ। ਕੋਈ ਸਾਡੇ ਘਰੇ ਪੀਪੇ ਚ ਆਟਾ ਨਹੀਂ ਪਾਉਣ ਆਉਂਦਾਗਾ, ਕੋਈ ਸਾਨੂੰ 10 ਰੁਪਏ ਨਹੀਂ ਦੇਣ ਆਉਂਦਾਗਾ। ਜਿਸ ਟਾਈਮ ਭਾਬੀ ਬਿਮਾਰ ਸੀ, ਮੰਜੇ 'ਚ ਪਈ ਸੀਗੀ, ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਭਾਬੀ ਦਵਾਈ ਲੈ ਲਾ ਆ ਕੇ। ਹੈਂ, ਅੱਜ ਤਾਂ ਕੁੱਤੇ ਰੱਖੇ ਹੋਏ ਆ ਭੌਂਕਣ ਵਾਸਤੇ, ਭੌਂਕੀ ਜਾਣ। ਭਾਬੀ ਤਾਂ ਸ਼ੇਰਨੀ ਆ, ਸ਼ੇਰਨੀ।
ਅੱਛਾ ਭਾਬੀ ਜੀ, ਉਹ ਮਤਲਬ ਜਿਹੜਾ ਇੱਕ ਸੋਸ਼ਲ ਮੀਡੀਆ ਤੋਂ ਬਹੁਤ ਦੂਰੀ ਬਣ ਗਈ ਸੀ, ਪ੍ਰਭਾਵ ਜਿਹੜਾ ਕਿਤੇ ਨਾ ਕਿਤੇ ਲੱਗਦਾ ਘੱਟ ਹੋ ਗਿਆ ਸੀ, ਲੋਕਾਂ ਨੇ ਸੁਣਨਾ ਛੱਡਤਾ ਸੀ ਜਾਂ ਫਿਰ ਤੁਸੀਂ ਖੁਦ ਹੀ ਦੂਰੀ ਬਣਾ ਲਈ ਸੀ, ਦਿਖਦੇ ਘੱਟ ਸੀ?
ਨਾ ਜੀ ਨਾ, ਤੁਹਾਡੇ ਹੀ ਕੰਨ ਬੋਲੇ ਸੀਗੇ। ਭਾਬੀ ਕੋਈ ਨਹੀਂ ਘਟੀ ਗੀ, ਭਾਬੀ ਤਾਂ ਅੱਜ ਅਸੀਂ ਤਾਂ ਉਦਾਂ ਹੀ ਚੱਲਦੇ ਆ। ਅੱਜ ਵੀ ਭਾਬੀ ਲੋਕਾਂ ਦੇ ਦਿਲਾਂ 'ਚ ਵਸੀ ਹੋਈ ਆ ਦਿਓਰਾਂ ਦੇ, ਠੀਕ ਆ ਨਾ? ਤੇ ਏਦਾਂ ਹੀ ਵਸਦੀ ਰਹੂਗੀ, ਠੀਕ ਆ ਨਾ? ਭਾਬੀ ਮਰ ਵੀ ਜਾਊਗੀ ਨਾ, ਤੇ ਤਾਂ ਵੀ ਅੱਖਾਂ 'ਚ
ਚੁੰਮੇ ਆਉਣਗੇ ਕਬਰਾਂ ਦੇ ਵਿੱਚੋਂ। ਸਹੁੰ ਲੱਗੇ।
ਅੱਛਾ, ਮੈਨੂੰ ਇਹ ਦੱਸੋ, ਚੁੰਮਿਆਂ ਵਾਲੀ ਭਾਬੀ, ਇਹ ਜਿਹੜਾ ਟੈਗ ਆ, ਇਹ ਕਿਤੇ ਨਾ ਕਿਤੇ ਇਹ ਟੈਗ ਤੁਹਾਨੂੰ ਤੁਸੀਂ ਆਪਣੇ ਆਪ ਨੂੰ ਖੁਦ ਦਿੱਤਾ ਜਾਂ ਲੋਕਾਂ ਨੇ ਤੁਹਾਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ?
ਜੇ ਮੈਂ ਅਟੈਕ ਲੈ ਲੈਂਦੀ ਹੁਣ ਤਾਂ ਮੈਂ ਤੁਹਾਡੇ ਮੂਹਰੇ ਥੋੜੀ ਖੜੀ ਹੁੰਦੀ। ਮੈਨੂੰ ਆਪ ਹੀ ਅਟੈਕ ਆ ਜਾਣਾ ਸੀਗਾ। ਠੀਕ ਆ ਨਾ?
ਇਹ ਲਾਈਨ ਕਿਹਨੇ ਦਿੱਤੀ ਕਿ ਚੁੰਮਿਆਂ ਵਾਲੀ ਭਾਬੀ ਆ?
ਇੱਧਰ ਪੁੱਛੋ ਜੀ।
ਇਹ ਦੇਖੋ ਜੀ, ਇਹ ਨਾ ਪਟਿਆਲੇ ਗਏ ਸੀ, ਠੀਕ ਹੈ ਨਾ ਬੇਟੇ? ਔਰ ਉਸ ਦਿਨ ਕੀ ਸੀ, ਜਿਸ ਦਿਨ ਵਾਪਸੀ ਇਹਦੀ ਸੀ, ਉਸ ਦਿਨ ਜੁਮਾ ਸੀ। ਔਰ ਮੇਰੇ ਘਰਾਂ ਦੇ ਕੋਲੇ ਮਸਜਿਦ ਆ, ਅਸੀਂ ਪੰਜ ਟਾਈਮ ਨਮਾਜ਼ ਸੁਣਦੇ ਆ ਬੇਟੇ, ਔਰ ਬਹੁਤ ਵਧੀਆ ਲੱਗਦਾ ਵਾ। ਔਰ ਜਦੋਂ ਕਹਿੰਦੇ ਮਤਲਬ ਮੈਂ ਸੁਣਿਆ ਵੀ ਅੱਜ ਕੀ, ਇਹਨੂੰ ਪੁੱਛਿਆ ਮੈਂ ਕਿਹਾ ਅੱਜ ਦਿਨ ਕੀ ਆ, ਕਹਿੰਦੀ ਜੁਮਾ। ਮੈਂ ਕਿਹਾ ਗੱਲ ਸੁਣ ਰਣਜੀਤ ਕੁਰੇ, ਵੀ ਭਾਬੀ ਇੰਸਟਾ ਤੇ ਜਾਂ ਕਹਿੰਦੇ ਮਤਲਬ ਟਿਕਟੌਕ ਤੇ ਕੋਈ ਵੀ ਨਹੀਂ ਹੈਗੀ, ਨਾ ਹੈ ਵੀ ਨਹੀਂ ਸੀ ਟਿਕਟੌਕ ਤੇ ਭਾਬੀ। ਮੈਂ ਕਿਉਂ ਨਾ ਤੂੰ ਭਾਬੀ ਬਣ ਜਾਵੇਂ, ਠੀਕ ਆ ਨਾ? ਔਰ ਜਿੰਨੇ ਵੀ ਕਹਿੰਦੇ ਮਤਲਬ ਤੇਰੇ ਦਿਓਰ ਨੇ, ਚਾਹੇ ਜੇਠ ਨੇ, ਸਭ ਤੈਨੂੰ ਦੇਖਣਾ ਪਸੰਦ ਕਰੇ, ਹਨਾ? ਮੈਂ ਕਿਹਾ ਅੱਜ ਕੀ ਦਿਨ ਆ? ਕਹਿੰਦੀ ਜੁਮਾ। ਮੈਂ ਕਿਹਾ ਆ ਚੱਕ ਅੱਖ ਤੇ ਆ ਚੱਕ ਚੁੰਮਾ। ਉਹ ਵਾਇਰਲ ਹੋ ਗਿਆ, ਇੰਨਾ ਵਾਇਰਲ ਹੋ ਗਿਆ। 2 ਸਾਲ ਅਸੀਂ ਆਪਣੇ ਘਰੋਂ ਨਹੀਂ ਨਿਕਲੇ, ਕਸਮੀ ਗੱਲ ਆ। ਸਾਨੂੰ ਇੰਨਾ ਕੁ ਡਰ ਲੱਗਦਾ ਸੀ ਵੀ ਬਾਹਰ ਪਤਾ ਨਹੀਂ ਸਾਨੂੰ ਕੀ ਕਹਿਣਗੇ, ਕੀ ਨਹੀਂ ਕਹਿਣਗੇ। ਔਰ ਫਿਰ ਸਾਡੇ ਮੈਂਡੀ ਭਾਈ ਨੇ ਇੱਕ ਗਾਣਾ ਕਰਿਆ ਸੀ, ਜਲੰਧਰ ਵਾਲਾ ਮੈਂਡੀ, ਔਰ ਉਹਨਾਂ ਨੇ ਸਾਨੂੰ ਲੈ ਕੇ ਗਏ ਘਰੋਂ, ਠੀਕ ਆ ਨਾ? ਔਰ ਇੱਥੇ ਆਪਣੇ ਜਲੰਧਰ ਕੀ ਆਪਣਾ ਲਵਲੀ ਕਾਲਜ ਹੈ ਨਾ, ਉਹਦੇ ਲਾਗੇ ਸਾਗੇ ਗਾਣਾ ਕਰਿਆ। ਜਦ ਅਸੀਂ ਵੇਖਿਆ ਤੇ ਸਾਨੂੰ ਬਹੁਤ ਸਾਰੀ ਭੀੜ ਲੱਗੀ ਹੋਈ ਤੇ ਭਾਬੀ ਨਾਲ ਫੋਟੋਆਂ ਕਰਾਉਣ। ਮੈਂ ਕਿਹਾ ਯਾਰ ਜਿੰਦਿਆ, ਆਪਾਂ ਤਾਂ ਐਵੇਂ ਹੀ ਅੰਦਰ ਵੜ ਕੇ ਬੈਠੇ ਰਹੇ, ਠੀਕ ਹੈ ਨਾ? ਲੋਕੀ ਤਾਂ ਪਿਆਰ ਹੀ ਬਹੁਤ ਕਰਦੇ ਆ। ਇਸ ਕਰਕੇ ਰਣਜੀਤ ਕੌਰ ਭਾਬੀ ਦਾ ਜਿਹੜਾ ਅੱਖ ਚੁੰਮਾ ਇਹ, ਠੀਕ ਆ ਨਾ, ਇਹ ਸਾਨੂੰ ਜੁਮੇ ਵਾਲੇ ਦਿਨ ਹੀ ਮਿਲਿਆ ਸੀ।
ਤੇ ਸੋ ਲੱਗਦਾ ਹੈ ਮਤਲਬ ਇਸੇ ਵਾਇਰਲ ਹੋਣ ਦਾ ਨਤੀਜਾ ਅੱਜ ਵੀ ਤੁਸੀਂ ਸਾਡੇ ਕੋਲ ਪਹੁੰਚੇ ਹੋ ਤੇ ਅੱਜ ਵੀ ਤੁਹਾਨੂੰ ਮਤਲਬ ਸ਼ਹਿਰ ਦੇ ਲੋਕ ਘੇਰ ਕੇ ਖੜ ਗਏ, ਮਤਲਬ ਕਿੱਦਾਂ ਦਾ ਉਹ ਸ਼ੋਰ ਦੇਖਣ ਨੂੰ ਮਿਲਿਆ?
ਸਾਡਾ ਤਾਂ ਰੋਜ਼ ਦਾ ਹੀ ਕੰਮ ਆ ਬੇਟੇ, ਰੋਜ਼ ਹੀ ਸਾਨੂੰ ਘੇਰਦੇ ਆ। ਜਿੱਦਾਂ ਮੈਂ ਚੰਡੀਗੜ੍ਹ ਜਾਂਦਾ ਔਰ ਬੱਸ ਸਟੈਂਡ ਤੇ, ਜਾਂ ਮੈਂ ਅੰਮ੍ਰਿਤਸਰ ਜਾਂਦਾ, ਜਾਂ ਕਹਿੰਦੇ ਮੈਂ ਬਾਘੇ ਪੁਰਾਣੇ ਜਾਂਦਾ, ਜਾਂ ਲੁਧਿਆਣੇ ਤਾਂ ਮੇਰਾ ਆਪਣਾ ਸ਼ਹਿਰ ਆ। ਜਦੋਂ ਵੀ ਅਸੀਂ ਜਾਂਦੇ ਆ ਔਰ ਦੁਨੀਆ ਤਾਂ ਵਾਹਵਾ ਹੀ ਘੇਰ ਲੈਂਦੀ ਹੈ, ਹਨਾ? ਔਰ ਬਹੁਤ ਸੋਹਣਾ ਲੱਗਿਆ। ਹੁਣ ਅਸੀਂ ਬੰਬੇ ਨਗਰੀ ਵੀ ਘੁੰਮ ਕੇ ਆਏ ਆ ਔਰ ਬੰਬੇ ਦੇ ਵਿੱਚ ਜਦੋਂ ਅਸੀਂ ਗਏ ਆ, ਸਾਨੂੰ ਕੀ ਪਤਾ ਵੀ ਇੱਥੇ ਲੋਕੀ ਸਾਨੂੰ ਦੇਖਦੇ ਆ ਕਿ ਨਹੀਂ ਦੇਖਦੇ, ਪਰ ਨਹੀਂ, ਭਾਬੀ ਤਾਂ ਬੰਬੇ ਦੇ ਵਿੱਚ ਵੀ ਛਾਈ ਹੋਈ ਹੈ। ਹਾਂਜੀ।
ਮਤਲਬ ਪ੍ਰਭਾਵ ਸਾਰੇ ਪਾਸੇ ਪੂਰਾ, ਹੱਲੇ ਵੀ ਪੂਰਾ ਕਾਇਮ ਆ ਭਾਬੀ ਨੂੰ। ਹੱਲੇ ਵੀ ਲੋਕ ਮਤਲਬ ਉਸੇ ਤਰੀਕੇ ਦੇ ਨਾਲ ਚੁੰਮੇ ਜਾਂ ਜੋ ਵੀ ਆ, ਤੁਹਾਡੇ ਨਾਲ ਫੋਟੋਆਂ ਖਿਚਾਉਣ ਲਈ ਰੈਡੀ ਰਹਿੰਦੇ ਆ।
ਹਾਂਜੀ ਹਾਂਜੀ, ਭਾਵੇਂ ਗਾਲਾਂ ਕੱਢਣ, ਕੁਛ ਕਰਨ, ਪਰ ਨਾਲ ਆ ਕੇ ਫੋਟੋ ਕਰਾਉਣੀ ਹੀ ਕਰਾਉਣੀ ਹੈ।
ਵਿੱਚ ਬੋਲਦੇ ਆ, ਉਦਾਂ ਨਹੀਂ ਕੋਈ ਬੋਲਦਾ।
ਉਦਾਂ ਕੋਈ ਨਹੀਂ ਬੋਲਦਾ ਗਾ।
ਉਦਾਂ ਪੂਰਾ ਪਿਆਰ ਮਿਲਦਾ ਵਾ।
ਹਾਂਜੀ ਹਾਂਜੀ।
ਸੋ ਤੁਸੀਂ ਜਦੋਂ ਤੁਹਾਡੇ ਨਾਲ ਅਸੀਂ ਗੱਲ ਕੀਤੀ, ਫੋਨ ਤੇ ਗੱਲ ਹੋਈ ਤੁਹਾਡੇ ਨਾਲ, ਤਾਂ ਤੁਸੀਂ ਕਿਹਾ ਕਿ ਕੁੜੀਆਂ ਵਾ ਤੁਸੀਂ, ਤੁਸੀਂ ਆਉਣ ਦੀ ਤੁਹਾਨੂੰ ਲੋੜ ਨਹੀਂ, ਅਸੀਂ ਤੁਹਾਡੇ ਕੋਲ ਆਉਂਦੇ ਆ। ਮਤਲਬ ਇੰਨਾ ਵੱਡਾ ਦਿਲ ਵਾ, ਇੰਨਾ ਤੁਸੀਂ ਧੀਆਂ ਨੂੰ ਪਿਆਰ ਕਰਦੇ ਹੋ।
ਦੇਖੋ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਔਰ ਮੇਰੇ ਨਾਨਕੇ ਤਾਂ ਪੰਜਾਬ ਦੇ ਅੰਦਰ ਆ ਔਰ ਮੈਂ ਖੁਦ ਹਿਮਾਚਲ ਤੋਂ ਆ। ਮੈਂ ਜੋ ਸੱਚ ਬੋਲੂੰਗਾ, ਮੇਰਾ ਜ਼ਿਲ੍ਹਾ ਸਿਰਮੌਰ ਆ, ਤਹਿਸੀਲ ਮੇਰੀ ਨਾਹਨ ਆ ਔਰ ਪਿੰਡ ਮੇਰਾ ਮਈਦਾਰ ਆ, ਠੀਕ ਆ ਨਾ? ਔਰ ਮੇਰੇ ਮਾਤਾ ਪਿਤਾ ਨੇ ਮੈਨੂੰ ਇਹੀ ਸਮਝਾਇਆ ਸੀ ਵੀ ਜਿਹੜੀਆਂ ਕੁੜੀਆਂ ਨੇ ਨਾ ਪੁੱਤ, ਇਹਨਾਂ ਦੀ ਇੱਜ਼ਤ ਹੱਦ ਨਾਲੋਂ ਵੱਧ ਕਰਨੀ ਹੈ, ਠੀਕ ਹੈ ਨਾ? ਕਿਉਂਕਿ ਮੈਂ ਆਪਣੇ ਮਾਂ-ਬਾਪ ਦੇ ਕਹੇ ਤੇ ਹੀ ਚੱਲਦਾ ਵਾਂ। ਤੇ ਭਾਬੀ ਵੀ, ਮੇਰੀ ਬੇਟੀ ਵੀ, ਬੇਟੀਆਂ ਦੀ ਬਹੁਤ ਇੱਜ਼ਤ ਕਰਦੇ ਹਾਂ ਅਸੀਂ। ਔਰ ਸਾਨੂੰ ਤਾਂ ਬੇਟੀਆਂ ਲਈ ਮਰਨਾ ਵੀ ਪੈ ਜਾਵੇ ਨਾ ਬੇਟੇ, ਮੈਂ ਕਸਮ ਖਾ ਕੇ ਕਹਿਣਾ, ਮੈਂ ਇਹਨਾਂ ਲਈ ਜਾਨ ਵੀ ਦੇ ਸਕਦਾ।
ਅੱਛਾ, ਇੱਕ ਪਿਓ ਦੇ ਸਾਹਮਣੇ ਜਦੋਂ ਧੀ ਨੂੰ ਗਲਤ ਬੋਲਿਆ ਜਾਂਦਾ, ਤੁਸੀਂ ਵੀਡੀਓਜ਼ ਬਣਾਉਂਦੇ ਹੋ, ਧੀ ਦੇ ਖਿਲਾਫ ਕੋਈ ਕਮੈਂਟ ਕਰਦਾ ਵਾ ਤਾਂ ਉਹਨੂੰ ਕਿੱਦਾਂ ਡੀਲ ਕਰਦੇ ਹੋ?
ਰੋ ਲਈਦਾ। ਹਾਂ, ਰੋ ਲਈਦਾ, ਰਜਾਈ 'ਚ ਮੂੰਹ ਦੇ ਕੇ, ਜਾਂ ਕਹਿਣ ਦੇ ਮਤਲਬ ਉਦਾਂ ਰੋਨੇ ਆ। ਜਦ ਮੈਂ ਰੋਨਾ ਵਾਂ, ਮੇਰੀ ਬੇਟੀ ਮੈਨੂੰ ਚੁੱਪ ਕਰਾਊਗੀ ਜਾਂ ਮੇਰੀ ਘਰ ਦੀ ਚੁੱਪ ਕਰਾਊਗੀ। ਤੇ ਚਲੋ ਕਹਿੰਦੀ, ਇਹਨਾਂ ਦਾ ਤਾਂ ਕੰਮ ਹੀ ਆ ਬੋਲਣ ਦਾ, ਤੁਸੀਂ ਕਿਉਂ ਰੋ ਰਹੇ ਹੋ?
ਕੁੱਤੇ ਭੌਂਕਦੇ ਪਏ, ਤੁਹਾਨੂੰ ਕੀ ਆ? ਹਨਾ, ਕੁੱਤੇ ਦਾ ਕੰਮ ਆ ਭੌਂਕਣੇ ਦਾ, ਹਟ ਜਾਂਦੇ ਆ। ਫੋਲੋ ਵੀ ਕਰਕੇ ਜਾਉਂਗੇ, ਲਾਈਕ ਵੀ ਕਰੂਗੇ, ਕਮੈਂਟ ਵੀ ਉਹੀ ਕਰੂਗੇ, ਹਨਾ? ਉਹਨਾਂ ਕੋਲ ਵਿਹਲਾ ਟਾਈਮ ਆ, ਵਿਹਲੇ ਆ, ਤਾਂ ਕਰਕੇ ਮਾੜਾ ਬੋਲਦੇ ਆ।
ਸਕੂਲ ਕਾਲਜ ਦੇ ਵਿੱਚ ਪੜ੍ਹਾਈ ਕੀਤੀ ਆ?
ਮੈਂ ਪਲੱਸ 2 ਕੀਤੀ ਆ।
ਸਕੂਲ ਦੇ ਵਿੱਚ ਪੜ੍ਹਾਈ ਕੀਤੀ ਆ, ਜਿਹੜੇ ਨਾਲ ਦੇ ਪੜ੍ਹਦੇ ਸੀ, ਤੁਹਾਡੀ ਕਲਾਸਮੇਟ ਸੀ, ਤੁਹਾਨੂੰ ਗਲਤ ਕਹਿੰਦੇ ਸੀ ਕਿ ਵਧੀਆ ਪਸੰਦ ਕਰਦੇ ਸੀ?
ਵਧੀਆ ਕਹਿੰਦੇ ਸੀ, ਕਹਿੰਦੇ ਸਾਡੇ ਵੀ ਨਾਮ ਤੇ ਵੀਡੀਓ ਬਣਾ ਦਿਓ।
ਹਾਂ।
ਹਾਂਜੀ।
ਅੱਛਾ।
ਸਾਰੇ ਫੈਨ ਸੀ।
ਅੱਛਾ, ਇੱਕ ਪਿਓ ਨੂੰ ਮੈਂ ਇਹ ਸਵਾਲ ਜ਼ਰੂਰ ਪੁੱਛੂੰਗੀ, ਧੀ ਦਾ ਵਿਆਹ ਵੀ ਕਰਨਾ ਵਾ ਅੱਗੇ, ਕੋਈ ਮਨ ਦੇ ਵਿੱਚ ਹੈ ਕਿ ਅਸੀਂ ਜਿੱਦਾਂ ਆਪਣੀ ਧੀ ਵਿਆਹਣੀ ਆ ਤਾਂ ਲੋਕਾਂ ਦਾ ਪ੍ਰਭਾਵ ਮੈਟਰ ਕਰਦਾ ਇੱਥੇ ਤੁਹਾਡੇ ਲਈ?
ਨਹੀਂ ਕਰਦਾ ਹੈਗਾ। ਅੱਜ ਕੱਲ੍ਹ ਬੇਟੇ ਜਿਨ੍ਹਾਂ ਦੀਆਂ ਭੱਜ ਜਾਂਦੀਆਂ ਨੇ, ਠੀਕ ਆ, ਉਹਨਾਂ ਦੇ ਵੀ ਵਿਆਹ ਹੋ ਜਾਂਦੇ ਨੇ ਕਿ ਨਹੀਂ ਹੁੰਦੇ? ਕਿਉਂਕਿ ਆਪਣੀਆਂ ਗੱਲਾਂ ਜਿਹੜੀਆਂ ਨੇ ਉਹ ਲੁਕੋ ਕੇ ਰੱਖ ਲੈਂਦੇ ਨੇ ਲੋਕੀ, ਦੂਜੇ ਦੀਆਂ ਸਾਹਮਣੇ ਲਿਆਉਂਦੇ ਨੇ ਕਿ ਨਹੀਂ ਲਿਆਉਂਦੇ ਹੈਗੇ? ਨਾਲੇ ਨੱਚੇ ਨਾਲੇ ਸਭ ਨੂੰ ਨਚਾਵੇ, ਭਾਬੀ ਏ ਡੋਰੇਮੋਨ ਵਰਗੀ, ਭਾਬੀ ਏ ਡੋਰੇਮੋਨ ਵਰਗੀ, ਨੱਚ ਨੱਚ ਧਰਤੀ ਹਿਲਾਉਣੀ ਵੀ ਜ਼ਰੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ। ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ, ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ, ਕਾਹਤੋਂ ਕਰਦੀ ਆਂ ਕਲੋਲ, ਮੇਰੇ ਕੰਨ ਕਿਤੇ ਤੂੰ ਬੋਲੇ। ਮੈਂ ਕਿਹਾ ਦੇਖ ਭਾਬੀ ਦੇ ਡੌਲੇ, ਮੈਂ ਕਿਹਾ ਦੇਖ ਭਾਬੀ ਦੇ ਡੌਲੇ।
ਜਦੋਂ ਬੇਟੇ ਭਾਬੀ ਦੇ ਡੌਲੇ ਦੇਖਦੇ ਆ ਲੋਕੀ, ਆਪ ਹੀ ਡਰ ਜਾਂਦੇ ਨੇ ਕਿ ਨਹੀਂ? ਤੇ ਬਹੁਤ ਵਧੀਆ ਲੱਗਦਾ ਵਾ। ਔਰ ਸਭ ਤੋਂ ਪਹਿਲੀ ਗੱਲ ਤਾਂ ਜਦ ਮੇਰੀਆਂ ਬੇਟੀਆਂ ਹੁਣ ਜਿਸ ਤਰ੍ਹਾਂ ਤੁਸੀਂ ਹੋ, ਤੁਸੀਂ ਬਹੁਤ ਅੱਗੇ ਆ ਰਹੇ ਹੋ, ਜਾਂ ਕਹਿਣ ਦੇ ਮਤਲਬ ਅੱਜ ਕੱਲ੍ਹ ਜਿਹੜੀਆਂ ਬੇਟੀਆਂ ਨੇ ਜਹਾਜ਼ ਚਲਾਉਂਦੀਆਂ ਨੇ, ਠੀਕ ਹੈ ਨਾ, ਔਰ ਵੱਡੇ ਵੱਡੇ ਕਹਿਣ ਦੇ ਮਤਲਬ ਕੰਮਾਂ ਦੇ ਵਿੱਚ ਪਈਆਂ ਨੇ ਔਰ ਕੈਨੇਡਾ ਅਮਰੀਕਾ ਦੇ ਵਿੱਚ ਗਈਆਂ ਨੇ। ਕੀ ਗੱਲਬਾਤ, ਜਿਹੜੀਆਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦੀਆਂ, ਉਹ ਵੀ ਤਾਂ ਬੇਟੀਆਂ ਨੇ ਨਾ, ਕਿ ਨਹੀਂ? ਜੇ ਇੰਨਾ ਹੌਸਲਾ ਹੋਊਗਾ ਬੇਟੀਆਂ ਨੂੰ ਅੱਗੇ ਆਉਣ ਦਾ, ਤਾਂ ਹੀ ਆਉਣਗੀਆਂ ਕਿ ਨਹੀਂ ਆਉਣਗੀਆਂ? ਔਰ ਜੌਬ ਤਾਂ ਬੇਟੇ ਹਰ ਕੋਈ ਕਰਦਾ ਹੈ ਨਾ, ਅੱਜ ਕੱਲ੍ਹ ਬੇਟੀਆਂ ਵੀ ਜੌਬ ਕਰਦੀਆਂ ਨੇ, ਬੇਟੇ ਵੀ ਜੌਬ ਕਰਦੇ ਨੇ। ਪਰ ਮੈਂ ਤਾਂ ਸਭ ਨੂੰ ਇਹੀ ਕਹੂੰਗਾ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਇਹ ਜ਼ਿੰਦਗੀ ਕੁਛ ਦਿਨ ਦੀ ਆ, ਪਤਾ ਨਹੀਂ ਕਦੋਂ ਅੱਖਾਂ ਮੀਚ ਜਾਣੀਆਂ, ਕਦੋਂ ਅੱਖਾਂ ਮੀਚ ਜਾਣੀਆਂ, ਕਦੋਂ ਅੱਖਾਂ ਮੀਚ ਜਾਣੀਆਂ।
ਸੋ ਹਸਾਉਣ ਦੇ ਨਾਲ ਨਾਲ ਇਹ ਪਰਿਵਾਰ ਇਮੋਸ਼ਨਲ ਵੀ ਹੁੰਦਾ ਵਾ। ਕਿਤੇ ਨਾ ਕਿਤੇ ਲੱਗਦਾ ਕਿ ਲੋਕਾਂ ਨੂੰ ਆਪਾਂ ਹਸਾਉਂਦੇ ਆ, ਪਰ ਮਨ ਦੇ ਵਿੱਚ ਸਾਡੇ ਵੀ ਗਮ ਬਹੁਤ ਛੁਪੇ ਹੋਏ ਆ।
ਹਾਂ ਬੇਟੇ, ਹਾਂ, ਬਿਲਕੁਲ ਬਿਲਕੁਲ। ਕਹਿਣ ਦੇ ਮਤਲਬ ਅਸੀਂ ਵੀ ਦੁਖੀ ਰਹਿੰਦੇ ਹਾਂ, ਅਸੀਂ ਬਿਮਾਰੀਆਂ ਤੋਂ ਵੀ ਦੁਖੀ ਰਹਿੰਦੇ ਹਾਂ ਔਰ ਕਹਿਣ ਦੇ ਮਤਲਬ ਆਪ ਦੁਖੀ ਰਹਿ ਕੇ ਦੂਜੇ ਨੂੰ ਹਸਾਉਂਦੇ ਹਾਂ, ਫਿਰ ਵੀ ਲੋਕ ਸਾਨੂੰ ਗਲਤ ਬੋਲਦੇ ਆ ਜਾਂ ਕਮੈਂਟ ਕਰਦੇ ਆ, ਪਰ ਨਹੀਂ, ਸਾਰੇ ਨਹੀਂ ਬੋਲਦੇ ਹੈਗੇ, ਕਈ ਸਾਨੂੰ ਚੰਗਾ ਵੀ ਬੋਲਦੇ ਆ। ਹਾਂ, ਐਸੀ ਗੱਲ ਨਹੀਂ। ਔਰ ਜਿਨ੍ਹਾਂ ਨੂੰ ਪਤਾ ਨਾ ਵੀ ਇਹ ਵਿਚਾਰਾ ਗਰੀਬ ਪਰਿਵਾਰ ਆ ਔਰ ਜੇ ਅੱਗੇ ਆ ਰਿਹਾ ਵਾ, ਸਾਡਾ ਕੀ ਢਿੱਡ ਦੁਖਦਾ ਵਾ, ਜੇ ਦੋ ਫੁਲਕੇ ਖਾ ਰਿਹਾ ਵਾ, ਸਾਡਾ ਕੀ ਢਿੱਡ ਦੁਖਦਾ ਵਾ। ਇਹ ਉਹ ਲੋਕ ਅੱਗੇ ਸਾਨੂੰ ਗਲਤ ਮਲਤ ਬੋਲਦੇ ਨੇ ਜਿਹੜੇ ਕਹਿਣ ਦੇ ਮਤਲਬ ਖੁਦ ਕੁਛ ਕਰ ਨਹੀਂ ਸਕਦੇ, ਨਾ ਕਿਸੇ ਨੂੰ ਕਰਨ ਦਿੰਦੇ ਨੇ।
ਵਿਹਲੇ ਹੁੰਦੇ ਜਿਹੜੇ।
ਹਾਂਜੀ।
ਕਹਿੰਦੇ ਆ, ਪੈਰ ਦੀ ਮੋਹਰ ਤੇ ਬੰਦੇ ਦੀ ਸੋਚ ਕਦੇ ਬਦਲ ਨਹੀਂ ਸਕਦੇ ਆਪਾਂ, ਨਾ ਅੱਗੇ ਵਧ ਸਕਦੇ ਆ।
ਬਿਲਕੁਲ।
ਔਰ ਮੈਂ ਤਾਂ ਇੱਕ ਗੱਲ ਕਹਾਂਗਾ ਬੇਟੀ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ, ਠੀਕ ਆ ਨਾ? ਔਰ ਆਪਾਂ ਆਸਮਾਨ ਤੇ ਜਾਣਾ ਤੇ ਜਾਣਾ ਹੀ ਜਾਣਾ ਵਾ, ਠੀਕ ਆ ਨਾ? ਜਿੰਨੇ ਮਰਜ਼ੀ ਬੰਨ੍ਹ ਲੱਗ ਜਾਣ ਔਰ ਜਿੰਨੇ ਮਰਜ਼ੀ ਕਹਿਣ ਦੇ ਮਤਲਬ ਦੀਵਾਰਾਂ ਕਰ ਲੈਣ, ਵੀ ਕਹਿਣ ਦੇ ਮਤਲਬ ਨਹੀਂ ਨਹੀਂ, ਇਹਨਾਂ ਨੂੰ ਅੱਗੇ ਨਹੀਂ ਨਿਕਲਣ ਦੇਣਾ, ਇਹਨਾਂ ਨੂੰ ਅੱਗੇ ਨਹੀਂ ਨਿਕਲਣ ਦੇਣਾ। ਔਰ ਮੈਂ ਇੱਕ ਗੱਲ ਕਹਾਂਗਾ ਵੀ ਹਰ ਇੱਕ ਧਰਮ ਦੀ ਪਾਲਣਾ ਕਰਿਆ ਕਰੋ, ਹਰ ਧਰਮ ਦੀ ਇੱਜ਼ਤ ਕਰਿਆ ਕਰੋ, ਠੀਕ ਆ ਨਾ? ਹੁਣ ਮੈਂ ਹਿੰਦੂ ਆ, ਮੈਂ ਇਹ ਥੋੜ੍ਹੀ ਕਹਿਣਾ, ਮੈਂ ਕਹਿਣ ਦੇ ਮਤਲਬ ਯਾਰ ਉਹ ਧਰਮ ਨੂੰ ਨਾ ਕਰੋ ਜਾਂ ਉਹ ਧਰਮ ਨੂੰ ਨਾ ਅੱਗੇ, ਯਾਰ ਹਰ ਧਰਮ ਇੱਕੋ ਹੀ ਹਾਂ।
ਆਪਾਂ ਪਹਿਲਾਂ ਇਨਸਾਨ ਆ। ਹੈਨਾ?
ਸੋ ਜਿੰਦਾ ਹੰਸ ਜੀ, ਬਿਲਕੁਲ ਤੁਹਾਡੀ ਜਿੰਦਾ ਦਿਲੀ ਦੇਖਣ ਨੂੰ ਮਿਲਦੀ ਹੈ, ਇੱਕ ਧੀ ਦੇ ਲਈ ਤੁਹਾਡਾ ਪਿਆਰ ਝਲਕਦਾ ਵਾ। ਤੁਸੀਂ ਆਪਣੀ ਪਤਨੀ ਦੀ ਜਦੋਂ ਵੀਡੀਓ ਬਣਾਉਂਦੇ ਹੋ, ਤੁਸੀਂ ਖੁਦ ਵੀ ਇਨਵੋਲਵ ਹੁੰਦੇ ਹੋ, ਆਪਣੀ ਬੇਟੀ ਨੂੰ ਵੀ ਇਨਵੋਲਵ ਕਰਦੇ ਹੋ, ਕਿਤੇ ਨਾ ਕਿਤੇ ਪੂਰੀ ਇੱਕ ਦੂਸਰੇ ਨੂੰ ਸਪੋਰਟ ਹੈ, ਇੱਕ ਦੂਸਰੇ ਨੂੰ ਅੱਗੇ ਵਧਣ ਦੇ ਲਈ ਪਤੀ ਪਤਨੀ ਦਾ ਜਿਹੜਾ ਪਿਆਰ ਆ, ਹਮੇਸ਼ਾ ਐਪਰੀਸ਼ੀਏਟ ਕਰਦੇ ਹੋ?
ਹਾਂ ਬੇਟੇ, ਹਾਂ, ਸਹੁੰ ਲੱਗੇ। ਔਰ ਮੇਰੀ ਬੇਟੀ ਸਭ ਤੋਂ ਜ਼ਿਆਦਾ ਮਿਹਨਤ ਮੇਰੀ ਬੇਟੀ ਕਰਦੀ ਆ। ਔਰ ਮੈਂ ਤਾਂ ਕਹਿਣ ਦੇ ਮਤਲਬ ਅੱਖਾਂ ਤੋਂ ਵੀ ਮੈਨੂੰ ਘੱਟ ਦੀਂਹਦਾ ਵਾ ਔਰ ਮੇਰੀ ਘਰ ਦੀ ਵੀ ਬਿਮਾਰ ਰਹਿੰਦੀ ਆ, ਪਰ ਸਾਨੂੰ ਜਿੱਦਾਂ ਹੁਣ ਗੁੜੀਆ ਵਿਚਾਰੀ ਚੱਕਦੀ ਆ ਮੋਬਾਈਲ, ਵੀਡੀਓ ਬਣਾਉਂਦੀ ਆ, ਵੀਡੀਓ ਬਣਾ ਕੇ ਫਿਰ ਇਹ ਸਵੇਰੇ 3 ਵਜੇ ਉੱਠਦੀ ਆ, ਉੱਠ ਕੇ ਵੀਡੀਓ ਪਾਉਂਦੀ ਆ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਮੈਂ ਸ਼ਾਮ ਨੂੰ ਵੀਡੀਓ ਵੀ ਬਣਾਉਂਦੀ ਆ ਔਰ ਬਹੁਤ ਕੰਮ ਕਰਦੀ ਆ। ਕਹਿੰਦੇ ਬੇਟੀਆਂ ਤਾਂ ਐਸੀ ਗੱਲ ਨਹੀਂ, ਮੇਰਾ ਦਿਲ ਆ।
ਨਹੀਂ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਦ ਤੱਕ ਡੈਡੀ ਦਾ ਰਾਜ ਆ ਨਾ, ਕੁੜੀਆਂ ਰਾਣੀਆਂ ਹੈ।
ਡੈਡੀ ਮਾਂ ਬਾਪ ਦੇ ਨਾਲ ਰਾਣੀ ਹੈ ਤਾਂ ਓਦਾਂ ਬੁਖਾਰਨ ਆ।
ਵੀ ਤਾਂ ਬਿਲਕੁਲ ਰਾਣੀ ਵਾਂਗ ਰੱਖਦੇ ਨੇ।
ਹਾਂਜੀ, ਸਾਰਿਆਂ ਦੇ ਰੱਖਦੇ ਆ, ਮੇਰੇ ਕਿਹੜੇ ਇਕੱਲੇ, ਸਾਰੇ ਦੇ ਰੱਖਦੇ ਆ। ਮੇਰੀ ਗੱਲ ਸੁਣੋ, ਬਹੁਤ ਜਾਣੇ ਕਹਿੰਦੇ ਆ ਕਿ ਕੁੜੀਆਂ ਜੀਨਾਂ ਪਾਉਂਦੀ ਆ ਵੀ ਗੰਦੀਆਂ ਹੈਗੀ ਆ। ਬਹੁਤ ਜਾਣੇ ਕਹਿੰਦੇ ਆ ਕਿ ਸਲਵਾਰ ਸੂਟ ਪਾਵੋ, ਏਦਾਂ ਪਾਵੋ। ਮੈਂ ਤੁਹਾਡੇ ਤੋਂ ਪੁੱਛਦਾ, ਜੀਨਾਂ ਵਾਲੀ ਗਲਤ ਹੁੰਦੀ ਹੈ?
ਬਿਲਕੁਲ ਨਹੀਂ।
ਹਨਾ, ਨਹੀਂ ਹੁੰਦੀ ਹੈ ਨਾ? ਕਿ ਲੋਕੀ ਕਹਿੰਦੇ ਆ ਕਿ ਬਈ ਸਲਵਾਰ ਸੂਟ ਪਾਵੋ ਹਨਾ, ਉਹ ਵਧੀਆ ਹੁੰਦੀ, ਜੀਨਾਂ ਵਾਲੀ ਗਲਤ ਹੈਗੀ ਆ, ਓਦਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਜਿਹੜੇ ਕਹਿੰਦੇ ਆ ਨਾ ਨਹੀਂ, ਨਹੀਂ ਪੁੱਤ, ਜਿਹੜੇ ਕਹਿੰਦੇ ਆ ਨਾ, ਉਹਨਾਂ ਦੇ ਘਰ ਵਿੱਚ ਤਾਂ ਉਹਨਾਂ ਦੀਆਂ ਕੁੜੀਆਂ ਪੈਂਟਾਂ ਪਾਉਂਦੀਆਂ, ਜੀਨਾਂ ਪਾਉਂਦੀਆਂ ਵਾ, ਘਰ ਵਾਲੀਆਂ ਵੀ ਪਾਉਂਦੀਆਂ ਵਾ।
ਕੱਪੜਿਆਂ ਨਾਲ ਕਿਸੇ ਨੂੰ ਜੱਜ ਨਾ ਕਰੋ। ਘਰ ਵਾਲੀਆਂ ਵੀ ਪਾਉਂਦੀਆਂ।
ਔਰ ਕਈ ਬੇਟੇ ਅੱਜ ਇੱਕ ਗੱਲ ਕਰਾਂਗਾ, ਚਾਹੇ ਉਹਦੇ ਢਿੱਡ ਕਹਿੰਦੇ ਮਤਲਬ ਸੀਨੇ ਲੱਗੇ, ਚਾਹੇ ਉਹਦੇ ਦਿਲ 'ਚ ਲੱਗੇ, ਪਰ ਉਸ ਇਨਸਾਨ ਨੂੰ ਇਹ ਪੁੱਛਣਾ ਚਾਹੀਦਾ ਜਿਹੜਾ ਕਹਿੰਦਾ ਨਾ ਇੰਸਟਾ ਤੇ ਕੁੜੀਆਂ ਜੀਨਾਂ ਪਾ ਕੇ, ਹਾਫ ਪੈਂਟਾਂ ਪਾ ਕੇ ਜਾਂ ਕੁਛ ਬਣਾ ਕੇ ਵੀਡੀਓ ਪਾਉਂਦੀਆਂ ਨੇ ਹਨਾ, ਐਂ ਕਰਦੀਆਂ, ਉਹਨੂੰ ਇਸ ਇਨਸਾਨ ਨੂੰ ਇਹ ਪੁੱਛੋ ਵੀ ਤੂੰ ਵੀ ਇੰਸਟਾ ਤੇ ਹੀ ਚੜਿਆ, ਤੂੰ ਵੀ ਇੰਸਟਾ ਤੋਂ ਹੀ ਚੱਲਿਆ ਵਾਂ। ਉਹ ਜੇ ਇੰਸਟਾ ਨਾ ਹੁੰਦਾ, ਟਿਕਟੌਕ ਨਾ ਹੁੰਦਾ, ਅੱਜ ਤੂੰ ਵੀ ਕਹਿੰਦੇ ਮਤਲਬ ਤਸਲਾ ਸਿਰ ਤੇ ਚੱਕਿਆ ਹੁੰਦਾ ਅਤੇ ਲੋਕਾਂ ਦੇ ਘਰੇ ਦਿਹਾੜੀ ਲਾਉਂਦਾ ਹੁੰਦਾ। ਜੇ ਅੱਜ ਇੰਸਟਾ ਸੀ ਤੇ ਟਿਕਟੌਕ ਸੀ, ਅੱਜ ਤੇਰੀ ਬੱਲੇ ਬੱਲੇ ਆ, ਨਹੀਂ ਤਾਂ ਤੂੰ ਥੱਲੇ ਥੱਲੇ ਸੀ।
ਲੱਗਦਾ ਸੋਸ਼ਲ ਮੀਡੀਆ ਤੇ ਤਾਂ ਗੰਦ ਬਹੁਤ ਸਾਰੇ ਲੋਕ ਪਾਉਂਦੇ ਆ। ਕੁੜੀਆਂ ਦੀ ਅਗਰ ਗੱਲ ਕਰੀਏ ਤਾਂ ਛੋਟੇ ਕੱਪੜੇ ਪਾ ਕੇ ਵੀ ਉਹ ਰੀਲਾਂ ਬਣਾਈਆਂ ਜਾਂਦੀਆਂ।
ਮੁੰਡੇ ਵੀ ਪਾਉਂਦੇ।
ਉਹਨਾਂ ਨੂੰ ਗਲਤ ਬੋਲਣ ਦੀ ਬਜਾਏ ਜਿਹੜੇ ਸਲਵਾਰ ਸੂਟ ਪਾ ਕੇ ਵੀਡੀਓ ਬਣਾਉਂਦੇ, ਇਹਨਾਂ ਨੂੰ ਵੀ ਗਲਤ ਬੋਲ ਦਿੱਤਾ ਜਾਂਦਾ।
ਹਾਂ।
ਬੇਟੇ ਨਹੀਂ।
ਬਹੁਤ ਜਾਣੇ ਬੋਲਦੇ ਆ ਡੈਡੀ।
ਹਾਂ।
ਬਹੁਤ ਜਾਣੇ ਬੋਲਦੇ ਆ। ਹੁਣ ਬਹੁਤ ਜਾਣੇ ਕਹਿੰਦੇ ਸਲਵਾਰ ਸੂਟ ਪਾਇਆ ਹੋਇਆ ਜਾਂ ਤੁਸੀਂ ਅੱਖਾਂ ਚੁੰਮੇ ਦਿੰਦੇ ਹੋ, ਮੰਮੀ ਸਲਵਾਰ ਸੂਟ ਪਾਉਂਦੀ ਆ। ਬਹੁਤ ਜਾਣੇ ਕਹਿੰਦੇ ਨਹੀਂ ਹੈਗੇ ਗੰਦ ਪਾਇਆ ਹੋਇਆ। ਉਹ ਕੱਪੜਿਆਂ ਵਿੱਚ ਵੀ, ਉਹ ਕੱਪੜਿਆਂ ਨਾਲ ਜੱਜ ਨਹੀਂ ਹੁੰਦਾ ਹੁੰਦਾ। ਉਹ ਕਹਿੰਦੇ ਆ ਵੈਸੇ ਹੀ ਗਲਤ ਆ ਕੁੜੀਆਂ, ਕੁੜੀਆਂ ਨੂੰ ਗਲਤ ਸੋਚ ਸਮਝਦੇ ਆ।
ਜਿੰਦਾ ਹੰਸ ਜੀ, ਬਹੁਤ ਸਾਰੇ ਪਰਿਵਾਰ ਹੁੰਦੇ ਆ ਕਿ ਆਪਣੀ ਪਤਨੀ ਜਾਂ ਆਪਣੀ ਬੱਚੀ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਦਿਖਾਣਾ, ਫੋਟੋ ਪਾਉਣ ਤੋਂ ਵੀ ਕਤਰਾਉਂਦੇ ਆ, ਪਰ ਤੁਸੀਂ ਤਾਂ ਫਿਰ ਵੀ ਆਪਣੀ ਪਤਨੀ ਨੂੰ ਅੱਗੇ ਵਧਾਉਂਦੇ ਹੋ।
ਬੇਟੇ, ਕਿਹੜਾ ਯੁੱਗ ਚੱਲਦਾ, ਸੱਚੀ ਦੱਸੀਂ ਜ਼ਰਾ। ਕਹਿੰਦੇ ਮਤਲਬ ਅਸੀਂ ਪੁਰਾਣੇ ਯੁੱਗ ਦੇ ਵਿੱਚ ਆ? ਓਏ, ਅਸੀਂ ਨਵੇਂ ਯੁੱਗ ਦੇ ਵਿੱਚ ਆ। ਕਿਉਂ ਰੋਕਾਂ ਮੈਂ ਆਪਣੀ ਬੇਟੀ ਨੂੰ? ਕਿਉਂ ਰੋਕਾਂ ਮੈਂ ਆਪਣੀ ਘਰ ਵਾਲੀ ਨੂੰ? ਜੇ ਅੱਗੇ ਆਉਣਗੀਆਂ ਤਾਂ ਹੀ ਤਾਂ ਕਹਿੰਦੇ ਲੋਕੀ ਇਹਨਾਂ ਨੂੰ ਵੇਖਣਗੇ ਕੀ ਗੱਲਬਾਤ। ਜਿਹੜੀਆਂ ਫਿਲਮਾਂ ਬਣਾਉਂਦੀਆਂ ਔਰ ਹਿੰਦੀ ਥੀਏਟਰ ਦੇ ਵਿੱਚ ਜਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਉਹ ਕਿਸੇ ਦੀਆਂ ਕੁੜੀਆਂ ਨਹੀਂ ਹੈਗੀਆਂ? ਦੱਸੋ ਮੈਨੂੰ, ਕੀ ਗੱਲ ਉਹਨਾਂ ਤੋਂ ਤੁਸੀਂ ਨਹੀਂ ਬੋਲਦੇ? ਅੱਜ ਭਾਬੀ ਰਣਜੀਤ ਕੌਰ ਆ, ਅੱਖ ਚੁੰਮਾ ਦਿੰਦੀ ਆ, ਇਹ ਤੁਹਾਨੂੰ ਭੈੜੀ ਲੱਗਦੀ ਆ। ਇਹੀ ਕਿਤੇ ਅੱਖ ਚੁੰਮੇ ਔਰ ਕਹਿੰਦੇ ਮਤਲਬ ਫਿਲਮਾਂ ਦੇ ਵਿੱਚ ਚੱਲਦੇ ਨੇ ਜਾਂ ਹਿੰਦੀ ਫਿਲਮਾਂ ਜਾਂ ਪੰਜਾਬੀ ਫਿਲਮਾਂ ਦੇ ਵਿੱਚ, ਕਹਿੰਦੇ ਉਹ ਨਹੀਂ ਤੁਹਾਨੂੰ ਭੈੜੇ ਲੱਗਦੇ, ਉਹ ਚੰਗੇ ਲੱਗਦੇ ਨੇ ਕਿ ਨਹੀਂ? ਚਲੋ ਮੈਂ ਇੱਕ ਗੱਲ ਜਾਣਦਾ, ਪਰ ਮੈਂ ਪੰਜਾਬੀ ਫਿਲਮਾਂ 'ਚ ਤਾਂ ਨਹੀਂ ਵੇਖਿਆ, ਪਰ ਮੈਂ ਹਿੰਦੀ ਫਿਲਮਾਂ 'ਚ ਜ਼ਰੂਰ ਦੇਖੀਆਂ ਚੀਜ਼ਾਂ।
ਇਸ ਵੇਲੇ ਮੈਂ ਜਾਣਨਾ ਚਾਹੂੰਗੀ ਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਕਿਹੋ ਜਿਹੇ ਨੇ? ਰੋਟੀ ਪਾਣੀ ਵਧੀਆ ਚੱਲ ਰਿਹਾ?
ਹਾਂ ਹਾਂ ਪੁੱਤ, ਪਹਿਲਾਂ ਮੂੰਗੀ ਮਸਰਾਂ ਨਾਲ ਰੋਟੀ ਖਾਂਦੇ ਸੀ, ਹੁਣ ਤਾਂ ਬੱਕਰੇ ਨਾਲ ਰੋਟੀ ਖਾਂਦੇ ਆ। ਭਾਬੀ ਤਾਂ ਤੁਹਾਡੀ ਮਰਦੀ ਬੱਕਰੇ ਦੇ ਮੀਟ ਤੇ, ਬੱਕਰੇ ਦੇ ਮੀਟ ਤੇ।
ਜੇ ਮੈਂ ਬੱਕਰੇ ਦੇ ਮੀਟ ਤੇ ਮਰ ਗਈ ਤੇ ਅੱਖਾਂ ਚੁੰਮੇ ਕੌਣ ਦੇਊਗਾ? ਤੁਸੀਂ ਦੇਓਗੇ?
ਉਹ ਨਹੀਂ, ਓਦਾਂ ਨਹੀਂ ਮਰਦੀ।
ਦੇ ਕੇ ਦਿਖਾ ਦੇ, ਡੈਡੀ, ਦੇ ਕੇ ਦਿਖਾ ਦੇ।
ਮੈਂ ਦੇਵਾਂ?
ਹਾਂ, ਦੇ ਦੇ।
ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ। ਹਾਏ ਮੇਰਾ ਜੁਮਾ, ਹਾਏ ਮੇਰਾ ਚੁੰਮਾ।
ਲਓ, ਲੈ ਲਓ ਆ ਕੇ ਮੂੰਹ 'ਚ ਮੂੰਹ ਪਾ ਕੇ ਚੁੰਮਾ, ਠੀਕ ਆ ਨਾ?
ਨਾ ਵੀ ਨਾ।
ਦੇਖੋ ਵੀ ਸਾਨੂੰ ਜਿੰਨਿਆਂ ਨੇ ਗਾਲਾਂ ਕੱਢੀਆਂ, ਭਾਬੀ ਜਦੋਂ ਆਈ ਸੀ ਟਿਕਟੌਕ ਦੇ ਉੱਤੇ, ਠੀਕ ਹੈ ਨਾ, ਜੇ ਭਾਬੀ ਚਾਹੁੰਦੀ ਨਾ, ਮੈਨੂੰ ਬਹੁਤ ਗਾਲਾਂ ਕੱਢਦੇ ਆ ਵੀ ਭਾਬੀ ਅੰਦਰ ਵੜ ਕੇ ਕੁੰਡਾ ਲਾ ਕੇ ਬਹਿ ਜਾਂਦੀ, ਪਰ ਭਾਬੀ ਨੇ ਮੁੜ ਕੇ ਪਿੱਛਾ ਨਹੀਂ ਦੇਖਿਆ ਗਾ, ਠੀਕ ਹੈ ਨਾ। ਦਿਓਰ ਗਾਲਾਂ ਕੱਢਦੇ ਤੇ ਕੱਢੀ ਜਾਣ ਦੇ, ਭਾਬੀ ਅੱਗੇ ਵੱਧਦੀ ਆ, ਠੀਕ ਹੈ ਨਾ।
ਹਾਂ, ਅਸੀਂ ਦੋ ਪੈਰ ਅੱਗੇ ਵਧਣ ਵਾਲੇ ਇਨਸਾਨ ਆ, ਪਿੱਛੇ ਹਟਣ ਵਾਲੇ।
ਭਾਬੀ ਨੇ ਡੋਲੇ ਐਵੇਂ ਨਹੀਂ ਐਡੇ ਐਡੇ ਕੀਤੇ ਗੇ, ਆ ਦੇਖਿਆ ਨਾ।
ਮੰਮੀ, ਮੇਰੀ ਗੱਲ ਸੁਣ।
ਅੱਛਾ।
ਹਾਂ, ਸਾਰਿਆਂ ਨੂੰ ਇੱਕ ਗੱਲ ਇਹ ਵੀ ਕਹਿ ਦੋ ਨਾ, ਜਿਹਦੇ ਪੇਰੈਂਟਸ ਨਾ ਮਤਲਬ ਕੁੜੀਆਂ ਨੂੰ ਜੀਨ ਟੌਪ ਪਵਾਉਂਦੇ ਹੈਗੇ ਆ, ਉਹ ਪਵਾ ਸਕਦੇ, ਤੀਜਾ ਬੰਦਾ ਤਾਂ ਨਹੀਂ ਬੋਲ ਸਕਦਾ। ਤੇ ਜਨਤਾ ਬੋਲਦੀ ਕਿਉਂ ਆ ਲੋਕਾਂ ਨੂੰ?
ਉਹ ਬੋਲ ਲੈਣ ਦੇ।
ਪਾਗਲ, ਹੁਣ ਬਹੁਤ ਸਾਰੇ ਇੰਸਟਾ ਤੇ ਚਲੀ ਜਾਂਦੇ, ਬਈ ਸਲਵਾਰ ਸੂਟ ਪਾ ਲਓ, ਜੀਨਾਂ ਕਿਉਂ ਪਾਉਂਦੇ ਹੋ, ਏਦਾਂ ਦੇ ਕੱਪੜੇ ਕਿਉਂ ਪਾਉਂਦੇ ਹੋ?
ਮੈਂ ਤਾਂ ਨਿੱਕਰ ਪਾ ਕੇ ਆਉਂਗੀ, ਨਿੱਕਰ। ਸਲਵਾਰ ਸੂਟ ਨਹੀਂ ਪਾ ਕੇ ਆਉਂਦੀ ਗੀ, ਕੱਛਾ ਪਾ ਕੇ ਆਉਂਗੀ।
ਅੱਛਾ, ਮੈਨੂੰ ਇਹ ਦੱਸੋ ਜੋ ਵੀ ਤੁਸੀਂ
ਵਾਰੀ ਬਰਸੀ ਖੱਟਣ ਗਈ, ਖੱਟ ਕੇ ਲਿਆਂਦਾ ਬੱਚਾ। ਓਏ ਹੁਣ ਤਾਂ ਭਾਬੀ ਰਣਜੀਤ ਕੌਰ ਨੇ ਟਿਕਟੌਕ ਤੇ ਜਾਂ ਇੰਸਟਾਗ੍ਰਾਮ ਤੇ ਪਾਉਣਾ ਏ ਕੱਛਾ।
ਸੋ ਇਹ ਸਾਰੀਆਂ ਜੋ ਗੱਲਾਂ ਬਣਾਉਂਦੇ ਹੋ ਜਾਂ ਲੋਕਾਂ ਨੂੰ ਹਸਾਉਣ ਦੇ ਲਈ ਜੋ ਵੀ ਹੈ, ਇਹ ਦਿਲੋਂ ਨਿਕਲਦਾ ਹੈ ਜਾਂ ਕੋਈ ਸਕ੍ਰਿਪਟ ਪਹਿਲਾਂ ਹੀ ਬਣਾਈ ਹੋਈ ਹੁੰਦੀ ਹੈ?
ਇਸ ਦਿਲ ਤੋਂ ਨਿਕਲਦਾ।
ਪਤਾ ਕੀ ਗੱਲਬਾਤ, ਮੈਂ ਨਾ ਪੁੱਤ ਅੱਜ ਤੱਕ ਨਾ ਤਾਂ ਕਦੇ ਗਾਣਾ ਸੋਚਿਆ ਵਾ ਵੀ ਲਿਖਣਾ, ਨਾ ਕਹਿਣ ਦੇ ਮਤਲਬ ਇਹ ਜਿਹੜਾ ਅਸੀਂ ਬੋਲਦੇ ਆਂ, ਇਹ ਕਦੇ ਸੋਚ ਕੇ ਅਸੀਂ ਬੋਲਿਆ ਵੀ ਕੀ ਸਾਡੇ ਮੂੰਹ ਚੋਂ ਨਿਕਲਣਾ ਕੀ ਨਹੀਂ। ਮੈਂ ਘੱਟ ਤੋਂ ਘੱਟ 14-15 ਗਾਣੇ ਕਰੇ ਨੇ। 14-15 ਗਾਣੇ ਹੀ ਅਸੀਂ ਜਦੋਂ ਨਾ ਅੰਦਰ ਜਿੱਥੇ ਸਟੂਡੀਓ ਦੇ ਅੰਦਰ ਵੜਦੇ ਸੀ ਨਾ, ਔਰ 2 ਮਿੰਟ 3 ਮਿੰਟ ਦੇ ਵਿੱਚ ਹੀ ਮੈਂ ਗਾਣੇ ਲਿਖੇ ਨੇ, ਔਰ 3 ਮਿੰਟ ਦੇ ਵਿੱਚ ਹੀ ਮੈਂ, ਔਰ 5-7 ਮਿੰਟ ਜਾਂ 10 ਮਿੰਟ ਦੇ ਵਿੱਚ ਹੀ ਗਾ ਕੇ ਮੈਂ ਬਾਹਰ ਨਿਕਲਿਆ ਸਟੂਡੀਓ ਦੇ ਵਿੱਚ। ਹੋਰ ਦੱਸੋ, ਕਹਿਣ ਦੇ ਮਤਲਬ ਇਹਦੇ ਉੱਪਰ ਕੀ ਕਰ ਸਕਦੇ ਆ, ਔਰ ਇਹ ਤਾਂ ਸਾਡੇ ਦਿਲੋਂ ਹੀ ਨਿਕਲਦੀਆਂ ਨੇ ਜਿਹੜੀਆਂ ਚੀਜ਼ਾਂ ਨਿਕਲਦੀਆਂ।
ਅੱਛਾ, ਬਹੁਤ ਮਤਲਬ ਵੀਡੀਓ ਜਾਂ ਇਦਾਂ ਦਾ ਕਿਹੜਾ ਕੰਟੈਂਟ ਸੀ ਜਿਹਨੇ ਮਜਬੂਰ ਕੀਤਾ ਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣੀਆਂ, ਮੈਂ ਇਸੇ ਲਾਈਨ ਦੇ ਵਿੱਚ ਜਾਣਾ?
ਕੀ, ਮੈਂ ਬਿਮਾਰ ਸੀਗੀ, ਬੈੱਡ ਤੇ ਪਈ ਰਹਿੰਦੀ ਸੀਗੀ। ਹਾਂ। ਇੱਕ ਮੋਬਾਈਲ ਲੈ ਕੇ ਆਏ ਛੋਟਾ ਜਿਹਾ ਪੁਰਾਣਾ ਕਿਤੋਂ।
ਛੋਟਾ ਜਿਹਾ ਨਹੀਂ ਸੀ, ਵੱਡਾ ਸੀ।
ਉਹ ਮੇਰੇ ਭਾਈ ਉਹ ਐਡਾ ਕੁ ਸੀ, ਛੋਟਾ ਹੀ ਲੱਗਦਾ ਸੀ ਮੈਨੂੰ ਤਾਂ, ਕਿਉਂਕਿ ਮੈਂ ਬਿਮਾਰ ਸੀ, ਮੈਨੂੰ ਛੋਟਾ ਹੀ ਲੱਗਦਾ ਸੀਗਾ।
ਐਡਾ ਛੋਟਾ ਲੱਗਦਾ ਸੀ, ਐਡੇ ਦੇ ਵਿੱਚ ਆ ਜਾਂਦਾ।
ਫਿਰ ਕਿਹੜੀ ਚੀਜ਼ ਸੀ ਜਿਹਨੇ ਤੁਹਾਨੂੰ ਕਿਹਾ ਕਿ ਏਦਾਂ ਵੀਡੀਓ ਬਣਾਵਾਂ?
ਤੇ ਮੈਂ ਦਵਾਈਆਂ ਵੀ ਬਹੁਤ ਖਾਧੀਆਂ, ਪਰ ਮੈਨੂੰ ਆਰਾਮ ਨਹੀਂ ਆਇਆ ਹੈਗਾ। ਤੇ ਮੈਨੂੰ ਫੜ ਕੇ ਲਾ ਲੈਂਦੇ ਸੀਗੇ ਨਾਲ, ਕਹਿੰਦੇ ਚੱਲ ਤੂੰ ਖੜ ਜਾ। ਤੇ ਫਿਰ ਮੇਰੇ ਦਿਓਰ ਬੋਲਣ ਲੱਗ ਗਏ, ਭਾਬੀ ਤਾਂ ਬੋਲਦੀ ਨਹੀਂ ਕੁਛ ਵੀ, ਇਹ ਨਾ ਨੱਚਦੀ ਆ। ਫਿਰ ਮੈਂ ਹੌਲੀ ਹੌਲੀ ਨੱਚਣ ਲੱਗ ਗਈ ਤੇ ਮੈਨੂੰ ਦਵਾਈ ਦੀ ਲੋੜ ਹੀ ਨਹੀਂ ਪਈ ਗੀ। ਮੇਰੇ ਦਿਓਰ ਹੀ ਮੈਨੂੰ ਖੜਾ ਕਰਨ ਵਾਲੇ ਆ ਬੈੱਡ ਤੋਂ, ਠੀਕ ਹੈ ਨਾ। ਜਦੋਂ ਮੈਨੂੰ ਕਹਿਣ, "ਭਾਬੀ ਬੋਲ, ਭਾਬੀ ਨੱਚ, ਭਾਬੀ ਨੱਚ, ਭਾਬੀ ਨੱਚ", ਭਾਬੀ ਨੱਚਣ ਲੱਗ ਗਈ।
ਰੋਇਆ ਕਰੇਂਗੀ ਨਾਲੇ ਹੱਸਿਆ ਕਰੇਂਗੀ, ਰੋਇਆ ਕਰੇਂਗੀ ਨਾਲੇ ਹੱਸਿਆ ਕਰੇਂਗੀ, ਗੱਲਾਂ ਮੇਰੀਆਂ ਜਦੋਂ ਤੂੰ ਦੱਸਿਆ ਕਰੇਂਗੀ, ਰੋਇਆ ਕਰੇਂਗੀ ਨਾਲੇ ਹੱਸਿਆ ਕਰੇਂਗੀ।
ਅੱਛਾ, ਇੱਕ ਸਵਾਲ ਕਿ ਕੀ ਹੋ ਗਿਆ?
ਨਹੀਂ, ਗੱਲਾਂ ਚੇਤੇ ਆਉਂਦੀਆਂ ਆਉਂਦੀਆਂ ਵਾ।
ਆਪਣੀ ਪੁਰਾਣੀ ਜਿੱਥੋਂ ਖੜੇ ਹੋਏ ਹੋ, ਸਾਰਾ ਕੁਝ ਯਾਦ ਆ ਰਿਹਾ?
ਉਹ ਤਾਂ ਗਰੀਬੀ ਚੇਤੇ ਆਉਂਦੀ ਆਉਂਦੀ ਆ। ਜਿਹੜੇ ਮੀਆਂ ਬੀਬੀ ਹੁੰਦੇ ਨਾ, ਭਾਵੇਂ ਲੱਖ ਪੁੱਤ ਧੀਆਂ ਹੋਣ, ਆਪਾਂ ਦੁੱਖ ਨਹੀਂ ਦੱਸ ਸਕਦੇ ਕਿਸੇ ਨੂੰ ਵੀ। ਠੀਕ ਹੈ ਨਾ? ਜੇ ਇਹਨਾਂ ਨੂੰ ਕੁਝ ਹੋ ਗਿਆ, ਜਿਉਂਦੇ ਅਸੀਂ ਆ, ਚੇਤੇ ਕਰ ਕਰਕੇ ਰੋਣਾ ਹੀ ਰੋਣਾ ਵਾ। ਜੇ ਮੈਨੂੰ ਕੁਝ ਹੋ ਗਿਆ, ਇਹਨਾਂ ਨੇ ਚੇਤੇ ਕਰ ਕਰਕੇ ਰੋਣਾ ਹੀ ਰੋਣਾ ਵਾ।
ਨਹੀਂ ਨਹੀਂ, ਮੈਂ ਕਹਿੰਦੀ ਰੱਬ ਕਰੇ ਨਾ ਤਿੰਨੇ ਜਣੇ ਇਕੱਠੇ ਮਰੀਏ।
ਤੀਵੀਂ ਮਾਲਕ। ਤੀਵੀਂ ਮਾਲਕ ਆ ਨਾ, ਪਿਆਰ ਬਣਾ ਕੇ ਰੱਖੋ, ਠੀਕ ਹੈ ਨਾ? ਪਰ ਕਦੇ ਵੀ ਲੜੋ ਨਾ।
ਤੈਨੂੰ ਭੋਲੇਨਾਥ ਜੀ ਤੇ ਭਰੋਸਾ ਨਹੀਂ ਹੈਗਾ?
ਹਾਂ, ਪਤਾ ਨਹੀਂ ਹੈਗਾ, ਤਿੰਨਾਂ ਨੂੰ ਇਕੱਠੇ ਮਾਰੂਗਾ, ਇੱਕ ਨੂੰ ਇਕੱਠੇ ਨਹੀਂ ਲੈ ਕੇ।
ਜੈਕਾਰਾ ਬਾਬੇ ਭੋਲੇਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਤਾ ਨੈਣਾ ਦੇਵੀ ਦਾ।
ਸੱਚੇ ਦਰਬਾਰ ਕੀ ਜੈ।
ਅਸੀਂ ਉਹਨਾਂ ਦੇ ਬੱਚੇ ਆ ਔਰ ਅਸੀਂ ਲੰਬੀਆਂ ਉਮਰਾਂ ਕੱਟ ਕੇ ਮਰਾਂਗੇ ਜਦ ਮਰਾਂਗੇ।
ਉਹ ਵੀ ਇਕੱਠੇ।
ਹਾਂ, ਇਕੱਠੇ, ਜਦ ਤੱਕ ਸਾਡੀ ਮਈਆ ਸਰਕਾਰ, ਸੱਚ ਮੈਂ ਮਈਆ ਸਰਕਾਰ ਦਾ ਜੀ ਕਰ ਰਹਿੰਦਾ ਹੈ ਨਾ। ਜੈਕਾਰਾ ਮਈਆ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਨੂੰ ਇਹਨਾਂ ਨੇ ਸਲਾਮਤ ਰੱਖਣਾ ਵਾ, ਸਾਨੂੰ ਕੋਈ ਮਾਰਨ ਵਾਲਾ ਨਹੀਂ ਜੰਮਿਆ ਹੈਗਾ, ਠੀਕ ਹੈ ਨਾ?
ਸੋ ਬਿਲਕੁਲ ਹਸਾਉਣ ਵਾਲਿਆਂ ਦੇ ਅੰਦਰ ਵੀ ਇੱਕ ਦਿਲ ਹੁੰਦਾ ਹੈ ਜੋ ਸਿਰਫ ਉਹ ਖੁਦ ਹੀ ਦੇਖ ਸਕਦੇ ਆ ਕਿ ਹਸਾਉਣ ਦੇ ਲਈ ਕਿਸੇ ਨੂੰ ਜਿਹੜਾ ਹਸਾਣਾ ਵਾ ਤਾਂ ਆਪਣਾ ਢਿੱਡ ਪਾਲਣਾ ਵਾ, ਇਹ ਕੋਈ ਹੋਰ ਨਹੀਂ ਕਰ ਸਕਦਾ। ਬਹੁਤ ਘੱਟ ਲੋਕ ਹੁੰਦੇ ਨੇ ਜੋ ਕਿਸੇ ਨੂੰ ਹਸਾਉਣ ਦੇ ਲਈ ਆਪਣਾ ਢਿੱਡ ਵੀ ਪਾਲਦੇ ਨੇ ਤੇ ਆਪਣੇ ਗਮ ਵੀ ਆਪਣੇ ਦਿਲ ਦੇ ਵਿੱਚ ਛੁਪਾ ਲੈਂਦੇ ਨੇ। ਕਿਹੋ ਜਿਹੀ ਲੱਗੀ ਇਹਨਾਂ ਦੀ ਗੱਲਬਾਤ, ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।